ਆਟਾ ਉਟਾ ਕਿੱਥੋਂ ਲੈਣਾ ਪੁੱਤ?
ਅੱਛਾ, ਬਾਹਰੇ ਬਾਹਰ ਚੁੱਲ੍ਹਾ ਹੈਗਾ।
ਹਾਂ ਬਈ।
ਤੇ ਆਟਾ?
ਆਟਾ ਬਈ ਅ- ਇੱਥੋਂ ਇੱਥੋਂ ਲੈ ਲੈਣੇ ਆ।
ਮੁੱਲ ਲੈਣਾ ਪੁੱਤ?
ਹਾਂ ਬਈ।
ਆਟਾ ਪਿਆ ਮੈਨੂੰ ਲੱਗਦਾ।
ਕਿੰਨਾ ਕੁ ਆਟਾ ਪੁੱਤ?
ਕੋਈ ਇਹਨਾਂ ਦੇ ਤਾਂ ਇਹਨਾਂ ਦੇ ਤਾਂ ਕਣਕ ਵਾਲਾ ਢੋਲ ਵੀ ਨਹੀਂ ਬਾਈ।
ਇਸੇ ਚ ਹੀ ਆਟਾ ਕੱਢਿਓ ਚੱਕਿਓ ਪੁੱਤ।
ਹੂੰ, ਕਣਕ ਵਾਲਾ ਢੋਲ ਵੀ ਨਹੀਂ ਬਾਈ, ਹੈ ਹੀ ਨਹੀਂ।
ਇਹਦਾ ਖਾਲੀ ਹੈ, ਖਾਲੀ ਹੈ ਪੁੱਤ।
ਖਾਲੀ ਆ।
ਰੋਟੀ ਖਾ ਖਾਧੀ ਹੈ ਪੁੱਤ ਤੂੰ ਅੱਜ?
ਫਿਰ ਆਟਾ ਕਿੱਥੋਂ ਲਿਆਣਾ? ਅੱਜ ਖਾਧੀ?
ਕਿੱਥੋਂ ਬਣਾਈ ਫਿਰ ਪੁੱਤ ਰੋਟੀ?
ਬਈ ਉਰੂ ਬਣਾਈ ਸੀ ਘਰੋਂ, ਆਟਾ ਲਿਆ ਕੇ ਦੁਕਾਨ ਤੋਂ।
ਦੁਕਾਨ ਤੋਂ ਆਟਾ ਲਿਆਂਦਾ ਸੀ?
ਹੂੰ।
ਮੁੱਲ ਲੈ ਕੇ ਆਏ ਸੀ?
ਹਾਂ ਬਈ।
ਥੋੜੀ ਲੈ ਕੇ ਆਏ ਸੀ ਆਟਾ?
ਹਾਂ ਬਈ, ਦਾਲ ਕਰਕੇ।
ਊਂ ਤਾਂ ਹੈ ਨਹੀਂ ਨਾ ਆਟਾ, ਦੁਬਾਰੇ ਦਿਖਾਈ ਯਾਰ, ਆਹ ਖਾਲੀ ਪਿਆ ਯਾਰ ਬਾਈ।
ਹਾਂ।
ਕੋ- ਕਿੰਨਾ ਕੁ ਲੈ ਕੇ ਆਏ ਸੀ ਪੁੱਤ?
ਜਮਾਂ ਖਾਲੀ
ਪੰਜਾਹ ਰੁਪਏ ਲੈ ਕੇ ਆਈ।
ਕਿੰਨਾ?
ਪੰਜਾਹ।
ਪੰਜਾਹ ਦਾ।
ਪੰਜਾਹ ਰੁਪਏ ਦਾ ਆਟਾ?
ਹਾਂ ਬਈ।
ਪੰਜਾਹ ਰੁਪਏ ਦੇ ਆਟੇ ਨਾਲ ਹੁਣ ਰੋਟੀ ਬਣਾ ਕੇ ਖਾਧੀ ਹੈ?
ਹਾਂ ਬਈ।
ਓ ਬੜਾ ਯਾਰ।
ਸਾਡੇ ਆਟਾ ਨਹੀਂ ਹੈਗਾ ਬਈ, ਤੇ ਸਾਡੇ ਨੂਣ ਮਿਰਚ ਹੈ ਨਹੀਂ, ਤੇ ਸਾਡੇ ਨੂਣ ਮਿਰਚ ਦੀ ਮੁੱਕਿਆ ਪਿਆ ਬਾਬਾ ਬਈ, ਹੋਰ ਦੀ ਨੀ ਕੁਛ ਹੈਗਾ।
ਓਹੋ, ਵਿਚਾਰੇ ਨੇ ਹਲੇ ਵੀ ਫਿਰ ਵੀ ਇਹ ਬੱਚੇ ਨੇ ਆਹ ਮੰਗ ਨਹੀਂ ਕੀਤੀ ਵੀ ਮੈਨੂੰ ਕਮਰਾ ਪਾ ਦਿਓ ਹਨਾ।
ਹੁਣ ਫਿਰ ਢਿੱਡ ਦੀ ਹੈ ਬਾਈ, ਪਹਿਲਾਂ ਢਿੱਡ ਦੀ ਹੁੰਦੀ ਹੈ ਨਾ।
ਢਿੱਡ ਦੀ ਹਨਾ। ਹਾਂ, ਮੇਨ ਚੀਜ਼ ਯਾਰ ਬਹੁਤ ਯਾਰ ਹਨਾ। ਰੋਜ਼ ਰੋਟੀ ਮਿਲ ਜਾਂਦੀ ਹੈ ਮਤਲਬ?
ਬਸ ਖਾ ਲੈਂਦੇ ਜੀ, ਜਿੱਧਰੋਂ ਮਿਲ ਜਾਂਦੀ ਕਿਸੇ ਉਧਰੋਂ, ਭੈਣ ਕੇ ਘਰ ਆ ਉਹ ਸਾਹਮਣੇ।
ਇਹਨਾਂ ਦੀ ਸਿਸਟਰ ਹੈ ਮਾਤਾ ਦੀ, ਉਹਨਾਂ ਨਾਲ ਵੀ ਗੱਲ ਹੋਈ ਸੀ।
ਹੂੰ ਹੂੰ।
ਉਹ ਵਿਚਾਰੀ ਕਹਿੰਦੀ ਕਹਿੰਦੀ ਜਿੰਨਾ ਕੁ ਸਾਥੋਂ ਹੁੰਦਾ ਅਸੀਂ ਰੋਟੀ ਪਾਣੀ ਦਾ ਕਰਦੇ ਆ ਇਹਨਾਂ ਦਾ।
ਹਾਂ, ਜਿਹੜੇ ਸਭ ਘਰ ਦੇ ਹਾਲਾਤ, ਹਾਂ ਹਾਂ।
ਹੁਣ ਤੁਹਾਨੂੰ ਪਤਾ ਬਈ ਅੱਜ ਕੱਲ੍ਹ ਜ਼ਮਾਨਾ ਹਨਾ, ਘਰ ਦੇ ਹਾਲਾਤ ਹਰੇਕ ਦੇ ਚੰਗੇ ਨਹੀਂ ਹੈਗੇ, ਅਗਲਾ ਵੀ ਕਿੰਨਾ ਕੁ ਚਿਰ ਦਊਗਾ।
ਹੂੰ ਹੂੰ।
ਸੋ ਆਪਾਂ ਨੂੰ ਐਂ ਆ ਵੀ ਇਹਨਾਂ ਦੀ ਸਪੋਰਟ ਹੋ ਜੇ, ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਬੱਚੇ ਦੀ ਸਪੋਰਟ ਕਰੋ।
ਪੁੱਤ ਹੂੰ।
ਨੰਬਰ ਆਏ ਆ ਵੀ ਹੁਣ ਬਾਈ ਇਹਨਾਂ ਨੂੰ ਨਾ ਤਾਂ ਮੋਬਾਇਲ ਕੀ ਇਹਨਾਂ ਤੇ ਜਦੋਂ ਆਟਾ ਤਾਂ ਹੈ ਨਹੀਂ, ਮੋਬਾਇਲ ਕੀ ਹੋਊ ਇਹਨਾਂ ਕੋਲ ਵਿਚਾਰਿਆਂ ਕੋਲ। ਠੀਕ ਹੈ ਜੀ, ਤਾਂ ਸਾਡੇ ਨਾਲ ਗੱਲਬਾਤ ਹੋ ਜੂ, ਜੇ ਕਿਸੇ ਨੇ ਆ ਕੇ ਮਿਲਣਾ ਇੱਥੇ ਮਿਲ ਕੇ ਅਗਲਾ ਦੇਖ ਕੇ ਸੇਵਾ ਵੀ ਕਰ ਸਕਦਾ।
ਹਾਂ ਹਾਂ। ਹਾਂਜੀ ਮਿੱਤਰੋ, ਪਿੰਡ ਫੱਤਾ ਮਾਲੋਕੇ ਦੇ ਵਿੱਚ ਪਹੁੰਚੇ ਆ, ਤੁਹਾਨੂੰ ਘਰ ਦੇ ਹਾਲਾਤ ਦਿਖਾ ਦਿੰਨੇ ਆ। ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਬੱਚੇ ਦੀ, ਹਲੇ ਤੱਕ ਕੋਈ ਹੈਲਪ ਨਹੀਂ ਹੋਈ। ਲੈਟਰਿਨ ਬਾਥਰੂਮ ਦਿਖਾਉਂਦੇ ਆ। ਘਰ ਦੇ ਵਿੱਚ ਦੇਖੋ ਤੁਸੀਂ, ਅਹ ਰਾਤ ਦਾ ਤਿੰਨ ਡਿਗਰੀ ਤਾਪਮਾਨ ਰਹਿ ਜਾਂਦਾ ਜੇ ਆਪਾਂ ਗੱਲ ਕਰੀਏ ਰਾਤ ਨੂੰ, ਹੁਣ ਬਹੁਤ ਜ਼ਿਆਦਾ ਠੰਡ ਹੁੰਦੀ ਹੈ। ਤੇ ਦੋ ਪਾਸੇ ਮੋਰੇ ਨਿਕਲੇ ਪਏ ਨੇ ਕਮਰੇ ਦੇ, ਇੱਕੋ ਕਮਰਾ ਕੱਚਾ ਜਿਹਾ, ਤੁਹਾਨੂੰ ਦਿਖਾ ਦਿੰਨੇ ਆ। ਆ ਇਸ ਤਰ੍ਹਾਂ ਦਾ ਤੇ ਟਾਇਲ ਬੱਤੇ ਤੇ ਇਹਨਾਂ ਦਾ ਮਕਾਨ ਹੈ, ਫੱਟੀਆਂ ਪਾਈਆਂ ਹੋਈਆਂ, ਟਾਇਲ ਤਾਂ ਹੈ ਹੀ ਨਹੀਂ ਗੀ, ਬੱਤਾ ਦੇ ਫੱਟੀਆਂ ਤੇ ਤੁਸੀਂ ਵੇਖ ਸਕਦੇ ਹੋ ਤੁਸੀਂ। ਤੇ ਦੋ ਪਾਸੇ ਮੋਰੇ ਨਿਕਲੇ ਪਏ ਨੇਗੇ। ਆਹਾ ਇਹਨਾਂ ਦੇ ਪਰਿਵਾਰਕ ਮੈਂਬਰ ਨੇਗੇ, ਤਾਂ ਤੁਹਾਨੂੰ ਘਰ ਦੇ ਹਾਲਾਤ ਦਿਖਾਈ ਦਿੰਦੇ। ਅਹ ਬਈ ਇੱਧਰ ਆ ਜਾਓ ਤੁਸੀਂ। ਇਹ ਬੱਚਾ ਹੈ ਨਾ ਬਈ, ਇਹ ਜਿਹਦੀ ਇਹ ਵੀਡੀਓ ਪਾਈ ਸੀਗੀ, ਪਰ ਹਲੇ ਤੱਕ ਕੋਈ ਮਦਦ ਨਹੀਂ ਪਹੁੰਚੀ, ਕੀ ਕਹੋਗੇ ਬਈ?
ਹਾਂਜੀ ਵੀਰੇ, ਇਹ ਬਈ ਆਪਾਂ ਨਾ ਇੱਥੇ ਲਵੀ ਹੋਰ ਬੱਚੇ ਦੀ ਇੱਕ ਮਦਦ ਕਰੀ ਸੀ, ਉਹਦੀ ਬਹੁਤ ਵਧੀਆ ਸਪੋਰਟ ਹੋ ਗਈ, ਚਲੋ ਕਿਰਪਾ ਹੋ ਗਈ ਮਹਾਰਾਜ ਦੀ ਹੈ ਨਾ, ਵੀ ਦਾਨੀ ਸੱਜਣਾ ਨੇ ਵਧੀਆ ਕ- ਉਹ ਕਰੀ ਹੈ ਸਪੋਰਟ।
ਹੂੰ ਹੂੰ
ਹੁਣ ਯਾਰ ਦੇਖ ਕੇ ਸਾਨੂੰ ਹੁਣ ਕਿੰਨੇ ਦਿਨ ਹੋ ਗਏ ਅਸੀਂ ਆਉਂਦੇ ਨੂੰ, ਦੇਖੇ ਜਦੋਂ ਹਾਲਾਤ ਬਹੁਤ ਮਾੜੇ ਨੇਗੇ।
ਹੂੰ
ਖਾਸ ਕਰ ਇਹ ਦੋ ਪਰਿਵਾਰ ਸੀਗੇ, ਹੁਣ ਇੱਕ ਇਹ ਰਹਿ ਗਿਆ, ਇੱਕ ਦਾ ਹੋ ਗਿਆ ਹੱਲ, ਇੱਕ ਰਹਿ ਗਏ।
ਹੂੰ
ਤੇ ਇਹਨਾਂ ਨੇ ਚੱਕਰ ਕੀ ਆ, ਹੁਣ ਮਾਤਾ ਬਿਮਾਰ ਹੈ, ਬੱਚਾ ਆਹੀ ਆ ਵੱਡਾ, ਹੁਣ ਵੀ ਇਹ ਅਸਮਰੱਥ ਹੈ ਵੀ ਬੱਚਾ ਇਹ ਕੁਛ ਕਰ ਨਹੀਂ ਸਕਦਾ, ਜੇ ਥੋੜ੍ਹਾ ਮੋਟਾ ਵੱਡਾ ਹੁੰਦਾ ਤਾਂ ਚੱਲ ਕੁਛ ਕਰਨ ਜੋਗਾ ਸੀਗਾ, ਆਪਾਂ ਉਹੋ ਜਿਹੀ ਸਪੋਰਟ ਕਰਦੇ।
ਹੂੰ ਹੂੰ। ਹੂੰ
ਮਾਤਾ ਬਿਮਾਰ ਹੈ ਤਾਂ ਚਲੋ ਐਂ ਆ ਯਾਰ, ਹਾਲਾਤ ਆ ਤੁਸੀਂ ਦੇਖ ਲਏ ਕਿੰਨੇ ਮਾੜੇ ਨੇ, ਵੀ ਇੱਕ ਕਮਰਾ ਪੈ ਜੇ ਇਹਦਾ, ਫਲੱਸ਼ ਬਾਥਰੂਮ ਬਣ ਜੇ, ਚੱਲ ਜਵਾਕ ਇੰਨੇ ਨਾਲ ਸੌਖਾ ਦਿਨ ਕੱਟਣ ਲੱਗ ਜੂਗਾ ਤੇ ਚੱਲ ਮਾਂ ਦਾ ਵੀ ਫਿਰ ਆਪਾਂ ਇਲਾਜ ਦਾ।
ਹੂੰ ਹੂੰ ਇਹ ਤਾਂ ਗਾਹਾਂ ਵਾਲੀ ਜ਼ਿੰਦਗੀ ਦਾ ਵੀ ਫਿਕਰ ਆ ਵੀ ਮੈਂ ਆਪਦੀ ਪੜ੍ਹਾਈ ਕਰੂੰਗਾ ਜਾਂ ਕਮਰਾ ਖੜਾ ਕਰੂੰਗਾ।
ਹਾਂ ਬਾਈ, ਉਹੀ ਗੱਲ ਹੈ।
ਬਈ ਇੱਕ ਇਹਦੀ ਜਿਹੜੀ ਵੀਡੀਓ ਪਾਈ ਸੀ ਨਾ, ਇੱਕ ਗੱਲ ਕਹੀ ਸੀ ਤੇ ਕਰਿਓ ਮਾੜਾ ਜਿਹਾ ਮਾਈਕ ਮੂਹਰੇ।
ਹਾਂ,
ਕੀ ਕਿਹਾ ਸੀ ਪੁੱਤ ਤੂੰ? ਕਹਿੰਦਾ ਸੀਗਾ, ਕਹਿੰਦਾ ਜੇ ਵੀ ਹੋਰ ਲੋਕਾਂ ਦੀਆਂ ਹੋਰ ਵੀਡੀਓ ਤੁਸੀਂ ਸ਼ੇਅਰ ਕਰਦੇ ਹੋ, ਕੀ ਕਿਹਾ ਸੀਗਾ?
ਵੀ ਲੋਕਾਂ ਦੀ ਵੀਡੀਓ ਸ਼ੇਅਰ ਕਰਦੇ ਵੀ ਸਾਡੀ ਵੀਡੀਓ ਵੀ ਸ਼ੇਅਰ ਕਰ ਦਿਓ, ਵੀ ਸਾਡਾ ਘਰ ਪੈ ਜੂਗਾ।
ਆਹ ਗੱਲ ਕਹੀ ਸੀ ਯਾਰ, ਬੜਾ ਮਨ ਜਿਹਾ
ਬਸ ਘਰ ਹੀ ਪਵਾਉਣਾ ਨਾ।
ਹਾਂ ਬਈ।
ਉਦਾਸ ਹੋਇਆ ਬਾਈ ਹਨਾ।
ਲੈ ਵੀ ਮਿੱਤਰੋ, ਹੁਣ ਬਾਈ ਨੇ ਇੱਕੋ ਡਿਮਾਂਡ ਰੱਖੀ ਆ ਛੋਟੇ ਵੀਰ ਨੇ, ਕਹਿੰਦਾ ਬਸ ਘਰ ਪੈ ਜੇ, ਇੱਕ ਕਮਰੇ ਵਾਧੂ ਆ,
ਹੂੰ ਹੂੰ
ਹਾਂ ਬਈ।
ਲੈਟਰਿੰਗ ਬਾਥਰੂਮ ਵੀ ਜ਼ਰੂਰੀ ਹੈ ਬਾਈ, ਇੰਨੀ ਠੰਡ ਦੇ ਵਿੱਚ ਨਹਾਉਣ
ਇੱਕੋ ਵਾਧੂ ਆ, ਫਲੱਸ਼ ਬਾਥਰੂਮ,
ਹਾਂ ਬਈ।
ਤੋਂ ਦਾ ਕੋਈ ਪ੍ਰਬੰਧ ਨਹੀਂ ਹੈ ਨਾ।
ਫਲੱਸ਼ ਬਾਥਰੂਮ ਤੇ ਇੱਕ ਕਮਰਾ ਕਹਿੰਦਾ, ਬਾਹਲੀ ਵੱਡੀ ਡਿਮਾਂਡ ਨਹੀਂ ਰੱਖੀ, ਇੱਕ ਕਮਰਾ ਹੀ ਪਾਉਣਾ।
ਹੂੰ ਹਾਂ, ਤੇ ਆਪਾਂ ਅੰਦਰੋਂ ਵੀ ਦਿਖਾਈ ਦਿੰਨੇ ਆ। ਆ ਜਾ ਪੁੱਤ ਅੰਦਰ ਆ ਜਾ, ਤੇ ਤੁਹਾਨੂੰ ਘਰ ਦੇ ਹਾਲਾਤ ਹੈ ਜਿਹੜੇ ਦਿਖਾ ਦਿੰਨੇ ਆ ਤੁਹਾਨੂੰ।
ਆ ਜਾ ਬਾਈ, ਦੇਖ ਲਓ ਹੈਗਾ
ਤੇ ਇਸ ਤਰ੍ਹਾਂ ਦੇ ਹਾਲਾਤ ਨੇ ਬਾਈ, ਦੇਖਿਓ ਟੁੱਟੇ ਪਏ ਯਾਰ ਬਾਈ, ਮੋਰੇ ਨਿਕਲੇ ਪਏ ਨੇ ਆਰ ਪਾਰ ਯਾਰ।
ਇੱਥੇ ਹੀ ਆ ਸਭ ਕੁਝ ਬਾਈ। ਹੂੰ
ਠੰਡ ਤਾਂ ਬਾਈ ਯਾਰ ਹੁਣ
ਹੁਣ ਜੇ ਆ ਲਾ ਲੈਣਗੇ ਤਾਂ ਬਾਈ ਹਵਾ ਇੱਥੋਂ ਵੀ ਆਊਗੀ, ਹੈਨਾ।
ਇੱਥੋਂ ਦੀ ਆਊ ਹਨਾ। ਹੂੰ
ਆਪਾਂ ਤਾਂ ਬਾਹਰ ਬੰਦ ਕਰਕੇ ਪੈ ਜਾਂਦੇ ਹਾਂ ਘਰ ਵੀ ਬਹੁਤ ਹਾਲਾਤ ਮਾੜੇ ਨੇ,
ਕੁਛ ਵੀ ਨਹੀਂ ਊਂ ਵੀ ਘਰ ਦੇ ਵਿੱਚ ਜੇਕਰ ਗੱਲ ਕਰੀਏ ਯਾਰ ਬਾਈ ਹਨਾ, ਕੋਈ ਮੈਨੂੰ ਲੱਗਦਾ ਗੈਸ ਸਿਲੰਡਰ ਵਗੈਰਾ ਕੋਈ ਇਸ ਤਰ੍ਹਾਂ ਦੀ ਉਹ ਆਸ
ਨਾ ਸਿਲੰਡਰ ਵਗੈਰਾ ਬਾਈ, ਨਾ ਕੁਛ ਨਹੀਂ ਹੈਗਾ। ਫਿਰ ਰੋਟੀ ਦਾ ਪੁੱਤ ਕਿੱਥੋਂ ਕਰਦੇ ਹੋ?
ਬਈ ਘਰੇ ਪਕਾਉਣੇ,
ਹੈਂ,
ਹੈ
ਘਰੇ ਪਕਾਉਣੇ ਬਈ।
ਕਿ
ਬਣਾ ਲੈਂਦੇ ਹੋ?
ਹਾਂ ਬਈ।
ਕਿ
ਕਿੱਥੇ ਬਣਾਉਂਦੇ ਹੋ?
ਇੱਥੇ।
ਆਟਾ ਉਟਾ ਕਿੱਥੋਂ ਲੈਣਾ ਪੁੱਤ ਫਿਰ?
ਇੱਥੇ ਹੀ ਬਣ। ਅੱਛਾ, ਬਾਹਰੇ ਬਾਹਰ ਚੁੱਲ੍ਹਾ ਹੈਗਾ।
ਹਾਂ ਬਈ।
ਤੇ ਆਟਾ?
ਆਟਾ ਬਈ ਇੱਥੋਂ ਇੱਥੋਂ ਲੈ ਲੈਣੇ ਆ।
ਆਟਾ ਕਿ ਮੁੱਲ ਲੈਣਾ ਪੁੱਤ?
ਹਾਂ ਬਈ।
ਆਟਾ ਪਿਆ ਮੈਨੂੰ ਲੱਗਦਾ ਕੋਈ ਇਹਨਾਂ ਦੇ ਤਾਂ, ਇਹਨਾਂ ਦੇ ਤਾਂ ਕਣਕ ਵਾਲਾ ਢੋਲ ਵੀ ਨਹੀਂ ਬਾਈ।
ਕਿੰਨਾ ਕੁ ਆਟਾ ਪੁੱਤ? ਇਸੇ 'ਚ ਹੀ ਆਟਾ ਕੱਢਿਓ, ਚੱਕਿਓ ਪੁੱਤ।
ਹੂੰ ਕਣਕ ਵਾਲਾ ਢੋਲ ਵੀ ਨਹੀਂ ਬਾਈ, ਹੈ ਹੀ ਨਹੀਂ, ਖਾਲੀ ਆ।
ਇਹਦਾ ਖਾਲੀ ਹੈ, ਖਾਲੀ ਹੈ ਪੁੱਤ। ਰੋਟੀ ਖਾ ਖਾਧੀ ਹੈ ਪੁੱਤ ਤੂੰ ਅੱਜ?
ਫਿਰ ਆਟਾ ਕਿੱਥੋਂ ਲਿਆਉਣਾ? ਅੱਜ ਖਾਧੀ ਹੈ?
ਹਾਂ ਬਈ।
ਹੈ
ਹਾਂ
ਯਾਰ ਇਹਦਾ ਬੜਾ ਮਾੜਾ ਹਾਲ ਆ ਬਾਈ ਇਹਨਾਂ ਦਾ ਵੀ। ਆਪਾਂ ਜੇ
ਕਿੱਥੋਂ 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 ਬਣਾਈ ਫਿਰ ਪੁੱਤ ਰੋਟੀ?
ਬਈ, ਰੂ ਬਣਾਈ ਸੀ ਘਰੋਂ, ਆਟਾ ਲਿਆ ਕੇ ਦੁਕਾਨ ਤੋਂ।
ਦੁਕਾਨ ਤੋਂ ਆਟਾ ਲਿਆਂਦਾ ਸੀ?
ਹੂੰ।
ਮੁੱਲ ਲੈ ਕੇ ਆਏ ਸੀ?
ਹਾਂ ਬਈ।
ਥੋੜੀ ਲੈ ਕੇ ਆਏ ਸੀ ਆਟਾ?
ਹਾਂ ਬਈ, ਦਾਲ ਕਰਕੇ।
ਊਂ ਤਾਂ ਹੈ ਨਹੀਂ ਨਾ ਆਟਾ, ਦੁਬਾਰੇ ਦਿਖਾਈ ਯਾਰ, ਆਹ ਖਾਲੀ ਪਿਆ ਯਾਰ ਬਾਈ।
ਹਾਂ।
ਕਿੰਨਾ ਕੁ ਲੈ ਕੇ ਆਏ ਸੀ ਪੁੱਤ?
ਜਮਾਂ ਖਾਲੀ ਆ
ਇਹ ਪੰਜਾਹ ਰੁਪਏ ਲੈ ਕੇ ਆਏ।
ਕਿੰਨਾ?
ਪੰਜਾਹ।
ਪੰਜਾਹ ਦਾ
ਪੰਜਾਹ ਰੁਪਏ ਦਾ ਆਟਾ?
ਹਾਂ ਬਈ।
ਪੰਜਾਹ ਰੁਪਏ ਦੇ ਆਟੇ ਨਾਲ ਹੁਣ ਰੋਟੀ ਬਣਾ ਕੇ ਖਾਧੀ ਹੈ।
ਹਾਂ ਬਈ।
ਓ ਬੜਾ ਯਾਰ ਮਨ ਜਾ ਉਦਾਸ ਹੋ ਗਿਆ ਯਾਰ ਆਹ ਚੀਜ਼ ਵੇਖ ਕੇ ਤਾਂ ਸੋਨੂੰ ਬਾਈ ਯਾਰ ਹਨਾ ਯਾਰ।
ਇਹੀ ਚੱਕਰ ਆ। ਮੈਂ ਤਾਂ ਅਸਲ ਬਾਈ ਇਹ ਮੇਰਾ ਹੀ ਪਿੰਡ ਹੈ ਫੱਤਾ ਮਾਲੋਕਾ, ਡਿਸਟ੍ਰਿਕਟ ਮਾਨਸਾ। ਦਿੱਕਤ ਕੀ ਆ, ਮੈਂ ਇਹ ਗਲੀ 'ਚ ਹੀ ਨਹੀਂ ਆਇਆ ਸੀ ਕਦੇ, ਉੱਥੋਂ ਤੱਕ ਆਇਆ ਸੀ, ਉਹ ਮੁੰਡੇ ਦੀ ਅਸੀਂ ਹੈਲਪ ਕਰੀ, ਪਰ ਜਦੋਂ ਸਾਨੂੰ ਕਿਸੇ ਨੇ ਹੋਰ ਆਖਿਆ, ਕਹਿੰਦਾ ਵੀਰੇ ਥੋੜ੍ਹਾ ਜਿਹਾ ਅੱਗੇ ਹੋ ਕੇ ਦੇਖਿਓ, ਜਦੋਂ ਅਸੀਂ ਅੱਗੇ ਆ ਕੇ ਇਹਦਾ ਘਰ ਦੇਖਿਆ ਯਾਰ ਹਾਲ ਬਹੁਤ ਮਾੜਾ।
ਹੂੰ ਹੂੰ ਮਾਤਾ ਆ ਜਾਓ, ਤੁਸੀਂ ਵੀ ਆ ਜਾਓ।
ਤਾਂ ਹੁਣ ਅਸੀਂ ਉਹਦਾ ਕਰਕੇ ਸਾਨੂੰ ਐਂ ਵੀ ਹੁਣ ਇਹਦਾ ਵੀ ਹੋ ਜੇ।
ਤੇ ਮਾਤਾ
ਮੰਮੀ ਨੂੰ ਮੰਮੀ ਨੂੰ ਕੀ ਦਿੱਕਤ ਹੈ ਤੇਰੀ ਨੂੰ?
ਹਾਰਟ ਦੀ ਪ੍ਰੋਬਲਮ।
ਹਾਰਟ ਦੀ ਪ੍ਰੋਬਲਮ ਹੈ ਜੀ?
ਹਾਂਜੀ, ਦਵਾਈ ਚੱਲਦੀ ਜੀ ਮੇਰੇ ਤਾਂ।
ਕਿੰਨੇ ਕੁ ਟਾਈਮ ਤੋਂ ਜੀ?
ਬਹੁਤ ਟਾਈਮ ਹੋ ਗਿਆ ਜੀ ਦਵਾਈ ਖਾਂਦੀ ਨੂੰ, ਤਾਂ ਅੱਜ ਮਿਲ ਜਾਂਦੀ ਤਾਂ ਖਾ ਲੈਂਦੀ ਜੀ, ਨਹੀਂ ਬੈਠੀ ਰਹਿੰਦੀ ਹਾਂ ਜੀ।
ਅੱਛਾ, ਦਵਾਈ ਵੀ ਕਦੇ
ਮਾਤਾ ਬੱਚੇ ਨੇ ਦੱਸਿਆ, ਕਹਿੰਦਾ ਵੀ ਅਸੀਂ ਪੰਜਾਹ ਰੁਪਈਏ ਦਾ ਆਟਾ ਲਿਆ ਕੇ ਰੋਟੀ ਬਣਾ ਕੇ ਖਾਂਦੇ।
ਹਾਂਜੀ, ਹੋਰ ਐਂ ਕਰਦੇ ਜੀ, ਟਾਈਮ ਪਾਸ ਬਸ ਇੱਥੇ ਹੁੰਦਾ ਜੀ। ਮੈਂ ਇੱਥੋਂ ਹੁੰਦਾ ਨਹੀਂ ਜੀ ਕੰਮ, ਅੱਗੇ ਮੈਂ ਕਰਦੀ ਸੀ, ਹੁਣ ਬਸ ਜਮੀ ਮੰਜੇ ਤੇ ਹੀ ਦਵਾਈ ਖਾਂਦੀ ਹਾਂ ਜੀ।
ਯਾਰ ਬਹੁਤ
ਜੇ ਮਿਲ ਜਾਂਦੀ ਹੈ ਖਾ ਲੈਂਦੀ, ਨਹੀਂ ਬੈਠੀ ਰਹਿੰਦੀ ਹਾਂ ਜੀ। ਆਹ ਰਿਪੋਰਟਾਂ ਪਈਆਂ ਨੇ ਇੱਥੇ ਜੀ।
ਰੋਜ਼ ਰੋਟੀ ਮਿਲ ਜਾਂਦੀ ਹੈ ਮਤਲਬ?
ਬਸ ਖਾ ਲੈਂਦੇ ਜੀ ਜਿੱਧਰੋਂ ਮਿਲ ਜਾਂਦੀ ਕਿਸੇ ਉੱਧਰੋਂ, ਭੈਣ ਕੇ ਘਰ ਆਓ ਸਾਹਮਣੇ ਜੀ।
ਇਹਨਾਂ ਦੀ ਸਿਸਟਰ ਹੈ ਮਾਤਾ ਦੀ, ਉਹਨਾਂ ਨਾਲ ਵੀ ਗੱਲ ਹੋਈ ਸੀ।
ਹੂੰ ਹੂੰ
ਉਹ ਵਿਚਾਰੀ ਕਹਿੰਦੀ ਕਹਿੰਦੀ ਜਿੰਨਾ ਕੁ ਸਾਥੋਂ ਹੁੰਦਾ ਅਸੀਂ ਰੋਟੀ ਪਾਣੀ ਦਾ ਕਰਦੇ ਹਾਂ ਇਹਨਾਂ ਦਾ।
ਹਾਂ, ਜਿਹੜੇ ਸਭ ਘਰ ਦੇ ਹਾਲਾਤ, ਹਾਂ।
ਹੁਣ ਤੁਹਾਨੂੰ ਪਤਾ ਬਈ ਅੱਜ ਕੱਲ੍ਹ ਜ਼ਮਾਨਾ ਹੈ ਨਾ, ਘਰ ਦੇ ਹਾਲਾਤ ਹਰੇਕ ਦੇ ਚੰਗੇ ਨਹੀਂ ਹੈਗੇ, ਅਗਲਾ ਵੀ ਕਿੰਨਾ ਕੁ ਚਿਰ ਦਊਗਾ।
ਹੂੰ ਹੂੰ ਹੂੰ
ਸੋ ਆਪਾਂ ਨੂੰ ਐਂ ਆ ਵੀ ਇਹਨਾਂ ਦੀ ਸਪੋਰਟ ਹੋ ਜੇ, ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਬੱਚੇ ਦੀ ਸਪੋਰਟ ਕਰੋ।
ਪੁੱਤ ਕਾ ਕਿਸ ਕਿਸ ਚੀਜ਼ ਦੀ ਲੋੜ ਹੈ ਤੈਨੂੰ ਹੁਣ ਪੁੱਤ?
ਬਈ ਮੈਨੂੰ ਬਹੁਤ ਚੀਜ਼ਾਂ ਦੀ ਲੋੜ ਆ।
ਅੱਛਾ।
ਖਾਸ ਖਾਸ ਦੱਸ ਦੇ ਜਿਹਦੀ ਜਮਾਂ ਲੋੜ ਆਪਾਂ ਨੂੰ।
ਸਾਡੇ ਆਟਾ ਨਹੀਂ ਹੈਗਾ ਬਈ, ਅਤੇ ਸਾਡੇ ਨੂਣ ਮਿਰਚ ਹੈ ਨਹੀਂ, ਅਤੇ ਸਾਡੇ ਨੂਣ ਮਿਰਚ ਦੀ ਮੁੱਕਿਆ ਪਿਆ ਬਾਬਾ ਬਈ, ਹੋਰ ਦੀ ਨਹੀਂ ਕੁਛ ਹੈਗਾ।
ਓਹੋ, ਵਿਚਾਰੇ ਨੇ ਹਲੇ ਵੀ ਫਿਰ ਵੀ ਇਹ ਬੱਚੇ ਨੇ ਆਹ ਮੰਗ ਨਹੀਂ ਕੀਤੀ ਵੀ ਮੈਨੂੰ ਕਮਰਾ ਪਾ ਦਿਓ ਹਨਾ।
ਹੁਣ ਫਿਰ ਢਿੱਡ ਦੀ ਹੈ ਬਾਈ, ਪਹਿਲਾਂ ਢਿੱਡ ਦੀ ਹੁੰਦੀ ਹੈ ਨਾ।
ਢਿੱਡ ਦੀ ਹਨਾ, ਹਾਂ ਮੇਨ ਚੀਜ਼ ਯਾਰ ਬਹੁਤ ਯਾਰ ਹਨਾ। ਲਾਈਵ ਮਿੱਤਰੋ, ਇਹਨਾਂ ਸ਼ੇਅਰ ਜ਼ਰੂਰ ਕਰਦੇ ਯਾਰ ਹਨਾ, ਥੋੜੇ ਥੋੜੇ ਨਾਲ ਹੀ ਹਨਾ, ਜਿਵੇਂ ਕਹਿੰਦੇ ਨੇ ਸਮੁੰਦਰ ਭਰ ਜਾਂਦਾ ਹੈ।
ਹੂੰ ਬਾਈ ਜਮਾਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ।
ਤੇ ਬਾਕੀ ਇਹਨਾਂ ਦਾ ਅਕਾਊਂਟ ਨੰਬਰ ਲਾਵਾਂਗੇ ਤੇ ਬਾਕੀ ਇਹਨਾਂ ਦਾ ਬਾਈ ਵੀਰ ਹੋਰਾਂ ਦਾ ਪਿੰਡ ਦੇ ਨੇ ਇਹ, ਤੇ ਇਹਨਾਂ ਦਾ ਨੰਬਰ ਵੀ ਆਪਾਂ ਪਾਵਾਂਗੇ,
ਖਾਤਾ ਆਪਾਂ ਨੰਬਰ ਮੋਬਾਇਲ ਨੰਬਰ ਸਾਡਾ ਹੋਊ ਜੀ, ਖਾਤਾ ਇਹਨਾਂ ਦਾ ਹੋਊਗਾ, ਠੀਕ ਹੈ ਜੀ।
ਖਾਤਾ ਇਹਨਾਂ ਦਾ ਪਾਵਾਂਗੇ ਅਸੀਂ।
ਖਾਤੇ 'ਤੇ ਇਹਨਾਂ ਦੇ 'ਚ ਆਉਣਾ ਸਭ ਕੁਛ।
ਹੂੰ
ਨੰਬਰ ਐਂ ਆ ਵੀ ਹੁਣ ਬਾਈ ਇਹਨਾਂ ਨੂੰ ਨਾ ਤਾਂ ਮੋਬਾਇਲ ਕੀ ਇਹਨਾਂ ਦੇ, ਜਦੋਂ ਆਟਾ ਤਾਂ ਹੈ ਨਹੀਂ, ਮੋਬਾਇਲ ਕੀ ਹੋਊ ਇਹਨਾਂ ਕੋਲ ਵਿਚਾਰਿਆਂ ਕੋਲ, ਠੀਕ ਹੈ ਜੀ।
ਹਾਂ
ਤਾਂ ਸਾਡੇ ਨਾਲ ਗੱਲਬਾਤ ਹੋ ਜੂ, ਜੇ ਕਿਸੇ ਨੇ ਆ ਕੇ ਮਿਲਣਾ ਇੱਥੇ ਮਿਲ ਕੇ ਅਗਲਾ ਦੇਖ ਕੇ ਸੇਵਾ ਵੀ ਕਰ ਸਕਦਾ।
ਹਾਂ, ਪਿੰਡ ਦੀ ਐਡਰੈਸ ਕੀ ਹੈ ਬਈ ਇਹ?
ਪਿੰਡ ਫੱਤਾ ਮਾਲੋਕਾ ਜੀ, ਡਿਸਟ੍ਰਿਕਟ ਮਾਨਸਾ ਗੀ, ਅਤੇ ਮਾਨਸਾ ਤੋਂ ਸਰਸਾ ਰੋਡ ਦੇ ਉੱਤੇ ਪੈ ਜਾਂਦਾ ਜੀ, ਝਨੀਰ ਤੋਂ ਗਾਹਾਂ ਪਿੰਡ ਫੱਤਾ ਮਾਲੋਕਾ।
ਹੂੰ ਹੂੰ ਬਿਲਕੁਲ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਇਸ ਬੱਚੇ ਦਾ ਮਕਾਨ ਬਣ ਸਕੇ ਜੀ। ਧੰਨਵਾਦ ਜੀ।